ਸਿਵਲ ਹਸਪਤਾਲ ਜੀਰਾ ਵਿਖੇ ਓਪੀਡੀ ਦੀ ਪਰਚੀ ਨਾ ਮਿਲਣ ਦੇ ਕਾਰਨ ਮਰੀਜ਼ ਹੋਏ ਖੱਜਲ ਖੁਆਰ। ਪੱਤਰਕਾਰਾਂ ਦੇ ਦਾਖਲ ਹੋਣ ਤੋਂ ਬਾਅਦ ਸ਼ੁਰੂ ਕੀਤੀ ਗਈ ਓਪੀਡੀ ਦੀ ਪਰਚੀ। ਮਰੀਜ਼ਾਂ ਨੇ ਲਗਾਏ ਦਵਾਈਆਂ ਹਸਪਤਾਲ ਵਿੱਚੋਂ ਨਾ ਮਿਲਣ ਤੇ ਇਲਜ਼ਾਮ। ਖਬਰ ਜੀਰਾ ਦੇ ਸਿਵਲ ਹਸਪਤਾਲ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਮਰੀਜ਼ਾਂ ਦੇ ਇਲਾਜ ਕਰਵਾਉਣ ਲਈ ਲੱਗਣ ਵਾਲੀ ਓਪੀਡੀ ਦੀ ਪਰਚੀ ਨਾ ਮਿਲਣ ਦੇ ਚੱਲਦਿਆਂ ਉਹਨਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਕਿ ਉਹ ਆਪਣਾ ਇਲਾਜ ਕਰਾਉਣ ਦੇ ਲਈ ਆਏ ਅਪੰਗ ਵਿਅਕਤੀ ਅਤੇ ਹੋਰ ਮਰੀਜ਼ਾਂ ਨੇ ਦੱਸਿਆ ਕਿ ਸਿਵਲ ਹਸਪਤਾਲ ਜੀਰਾ ਵਿਖੇ ਇਲਾਜ ਕਰਵਾਉਣ ਲਈ ਆਏ ਸਨ, ਪਰੰਤੂ ਡਾਕਟਰਾਂ ਦੇ ਪਾਸੋਂ ਜਾਂਚ ਕਰਾਉਣ ਉਪਰੰਤ ਹਸਪਤਾਲ ਵਿੱਚੋਂ ਮੁਫਤ ਦਵਾਈਆਂ ਮਿਲਣ ਵਾਲੀਆਂ ਨਹੀਂ ਮਿਲ ਰਹੀਆਂ ਅਤੇ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਪਾਸੋਂ ਇਹ ਮੰਗ ਕਰਦੇ ਹਨ ਕਿ ਵੀਡੀਓਜ਼ ਦੇ ਜ਼ਰੀਏ ਵੱਡੀਆਂ ਵੱਡੀਆਂ ਗੱਲਾਂ ਕਰਨ ਦੀ ਬਜਾਏ ਹਸਪਤਾਲਾਂ ਦੇ ਹਾਲਾਤਾਂ ਤੇ ਨਜ਼ਰ ਮਾਰਨ, ਤਾਂ ਜੋ ਹਸਪਤਾਲਾਂ ਦੇ ਵਿੱਚ ਹੋ ਰਹੀ ਖੱਜਲ ਖੁਆਰੀ ਤੋਂ ਲੋਕ ਬਚ ਸਕਣ। ਮੀਡੀਆ ਦੇ ਜ਼ਰੀਏ ਉਹ ਆਪਣੀ ਆਵਾਜ਼ ਜੋ ਹੈ ਉਹ ਭਗਵੰਤ ਸਿੰਘ ਮਾਨ ਤੱਕ ਪਹੁੰਚਾਉਣਾ ਚਾਹੁੰਦੇ ਹਨ, ਤਾਂ ਜੋ ਉਹਨਾਂ ਨੂੰ ਅੱਗੇ ਤੋਂ ਅਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ।
ਭਗਵੰਤ ਮਾਨ ਸੀਐਮ ਸਾਹਿਬ ਜੀ ਜਿਹੜੇ ਕਹਿੰਦੇ ਵੀ ਇੱਕ ਵੀ ਦਵਾਈ ਤੁਹਾਨੂੰ ਬਾਹਰੋਂ ਨਹੀਂ ਲੈਣੀ ਪਊਗੀ, ਤੁਹਾਨੂੰ ਹਸਪੀਟਲ ਦੇ ਵਿੱਚੋਂ ਮਿਲੂਗੀ, ਤੇ ਉਹ ਕਿੱਥੇ ਮਿਲਦੀ ਹੈ? ਇੱਕ ਅੱਧੀ ਕੋਈ ਪੈਰਾਸੀਟਾਮੋਲ ਜਾਂ ਕੋਈ ਮਾੜਾ ਮੋੜ ਜੀ ਨਾਰਮਲ ਜੀ ਦਵਾਈ ਅੰਦਰੋਂ ਦੇ ਦਿੰਦੇ, ਬਾਕੀ ਜਿਹੜੀਆਂ ਚਾਰ ਦਵਾਈਆਂ ਜਾਂ ਪੰਜ ਲਿਖੀਆਂ, ਜੇ ਮੰਨ ਲਓ ਪੰਜ ਦਵਾਈਆਂ ਲਿਖੀਆਂ ਤੇ ਇੱਕ ਅੰਦਰੋਂ ਮਿਲੂਗੀ, ਚਾਰ ਤੁਸੀਂ ਬਾਹਰੋਂ ਲਓ। ਤੇ ਭਗਵੰਤ ਮਾਨ ਸਾਹਿਬ ਜੀ ਦਾ, ਸੀਐਮ ਸਾਹਿਬ ਜੀ ਦਾ ਬਿਆਨ ਸੀ ਵੀ ਜੇ ਇੱਥੇ ਨਾ ਵੀ ਹੋਊਗੀ ਹਸਪੀਟਲ ਦੇ ਵਿੱਚ ਦਵਾਈ, ਤੇ ਮੈਡੀਸਨ ਤੁਹਾਨੂੰ ਡਾਕਟਰ ਆਪ ਬਾਹਰੋਂ ਲਿਆਣ ਕੇ ਦਊਗਾ। ਤੇ ਭਗਵੰਤ ਮਾਨ ਜੀ ਨੂੰ ਕਹੋ ਵੀ ਅੱਜ ਆਣ ਕੇ ਜਾਇਜ਼ਾ ਤਾਂ ਲਵੇ, ਅੱਜ ਆਣ ਕੇ ਮਤਲਬ ਕਿ ਧਿਆਨ ਤਾਂ ਦੇਵੇ ਇੱਧਰਲੇ ਪਾਸੇ ਵੀ ਕਿੱਥੇ ਉਹ ਦਵਾਈਆਂ ਤੇ ਕਿੱਥੇ। ਕਿਸੇ ਵੀ ਮਰੀਜ਼ ਨੂੰ ਪੁੱਛ ਕੇ ਵੇਖ ਲਓ, ਕਿਸੇ ਪੇਸ਼ੈਂਟ ਨੂੰ ਪੁੱਛ ਕੇ ਵੇਖ ਲਓ, ਕੋਈ ਵੀ ਦਵਾਈ, ਜੇ ਪੰਜ ਦਵਾਈਆਂ ਲਿਖੀਆਂ, ਇੱਕ ਅੰਦਰੋਂ ਮਿਲੂਗੀ, ਚਾਰ ਬਾਹਰੋਂ ਮਿਲਣਗੀਆਂ। ਤੇ ਮਿਲਣਗੀਆਂ ਵੀ ਉਹ ਜਿਹੜੇ ਮੈਡੀਕਲ ਤੋਂ ਲਿਖਤੀਆਂ ਡਾਕਟਰ ਨੇ। ਤੇ ਜੇ ਦੂਜੇ ਮੈਡੀਕਲ ਤੇ ਜਾਓਗੇ, ਫਿਰ ਤੁਹਾਨੂੰ ਪਤਾ ਹੀ ਆ, ਉਹ ਇਹਨਾਂ ਦੇ ਪਸੰਦ ਹੀ ਨਹੀਂ ਆਉਣਾ। ਉਹ ਤਾਂ ਇਹਨਾਂ ਦੇ ਮਤਲਬ ਕਿ ਕੰਪਨੀ ਪਸੰਦ ਹੀ ਨਹੀਂ ਆਉਣੀ। ਇਹ ਦੇਖ ਲਓ ਤੁਸੀਂ ਵੀ ਇਹਦੇ ਪਿੱਛੇ ਰਾਜ ਕੀ ਆ। ਧੰਨਵਾਦ ਜੀ ਸਾਰੇ ਦਰਸ਼ਕਾਂ ਦਾ।
ਮੇਰੇ ਘਰ ਵਾਲੀ ਦੇ ਸੱਟ ਲੱਗੀ ਆ, ਇੱਥੇ ਆਏ ਆ ਤੇ ਇੱਥੇ ਨਰਕ ਮੱਚਿਆ ਪਿਆ, ਕਹਿੰਦੇ ਕੰਪਿਊਟਰ ਬੰਦ ਆ, ਪਰਚੀ ਨਹੀਂ ਬਣਨੀ। ਸਵਾਲ ਇਹ ਆ ਵੀ ਜਦੋਂ ਇਹ ਕੰਪਿਊਟਰ ਨਹੀਂ ਸੀ ਹੁੰਦੇ, ਉਦੋਂ ਪਰਚੀਆਂ ਬਣਦੀਆਂ ਨਹੀਂ ਸੀ? ਮੈਨੂਅਲ ਪਰਚੀ ਬਣਾ ਲਓ। ਬਸ ਕੰਮ ਕਰਨ ਦੇ ਮਾਰੇ ਮੈਨੂਅਲ ਪਰਚੀ ਬਣਾਓ, ਉਹਨੂੰ ਮੁੜ ਕੇ ਫੀਡ ਕਰ ਲਓ ਕੰਪਿਊਟਰ ਦੇ ਵਿੱਚ। ਮੈਂ ਸਾਰੀ ਉਮਰ ਦਫ਼ਤਰ ਸੰਭਾਲਿਆ ਆ, ਇਹ ਕੰਪਿਊਟਰ ਹੁੰਦੇ ਸੀ ਕਿਤੇ ਉਦੋਂ? ਫਿਰ ਜੇ ਡਾਕਟਰ ਕੋਲ ਜਾਂਦੇ ਆ, ਦਵਾਈਆਂ ਇੰਨੀਆਂ ਲਿਖ ਕੇ ਦਿੱਤੀਆਂ, ਇੰਨੀਆਂ ਦਵਾਈਆਂ ਲਿਖ ਕੇ ਦਿੱਤੀਆਂ, ਜਿਹੜੀ ਦਵਾਈ ਇਹਦੇ ਨਾਲ ਸੰਬੰਧਿਤ ਆ, ਉਹ ਇੱਕ ਦਵਾਈ ਵੀ ਇੱਥੋਂ ਨਹੀਂ ਮਿਲੀ। ਡਾਕਟਰ ਮੇਰੇ ਗਲ ਪੈਂਦਾ ਵੀ ਇੱਥੇ ਹੈ ਨਹੀਂ, ਬਾਜ਼ਾਰੋਂ ਲਿਆਓ, ਇੱਥੇ ਦਵਾਈ ਹੈ ਨਹੀਂ। ਤੇ ਲਿਖ ਕੇ ਕਿਹਨੇ ਦੇਣੀ? ਡਾਕਟਰ ਨੇ ਡਿਮਾਂਡ ਦੇਣੀ ਹੈ ਵੀ ਆਹ ਦਵਾਈਆਂ ਮੈਂ ਮਰੀਜ਼ਾਂ ਨੂੰ ਦੇਣੀਆਂ, ਇੱਥੇ ਮੰਗਾ ਕੇ ਰੱਖੋ।
ਤੇ ਕਿੰਨੀ ਦੇਰ ਤੋਂ ਜਿਹੜਾ ਤੁਸੀਂ ਸਿਵਲ ਹਸਪਤਾਲ ਦੇ ਵਿੱਚ ਖੜੇ ਹੋ, ਕਿੰਨੀ ਦੇਰ ਤੋਂ ਆਏ ਆ?
ਤੇ ਸਾਨੂੰ ਘੰਟਿਆਂ ਬੱਧੀ ਹੋ ਗਿਆ। ਆਹ ਸਵੇਰ ਦੀ ਆਈ ਆ ਮੇਰੀ ਮਿਸਿਸ, ਹੁਣ ਮੈਂ ਮਗਰ ਆਇਆ ਇਸੇ ਕਰਕੇ ਆ।
ਤੇ ਸਰਕਾਰ ਤਾਂ ਕਹਿੰਦੀ ਹੈ ਦਵਾਈਆਂ ਵੀ ਇੱਥੋਂ ਮਿਲਣਗੀਆਂ, ਹਰ ਇੱਕ ਸਹੂਲਤ ਜਿਹੜੀ ਇੱਥੇ ਦਿੱਤੀ ਜਾ ਰਹੀ ਹੈ, ਤੇ ਕੀ ਉਹ ਸਹੂਲਤਾਂ ਨਹੀਂ ਮਿਲ ਰਹੀਆਂ?
ਨਹੀਂ ਮਿਲ ਰਹੀਆਂ। ਡਾਕਟਰ ਗਲ ਪੈ ਰਿਹਾ, ਕੁੱਟਣ ਨੂੰ ਪੈ ਰਿਹਾ ਡਾਕਟਰ ਆਹ ਹੱਡੀਆਂ ਵਾਲਾ। ਆਹੋ, ਇਹ ਡਿਮਾਂਡ ਕਿਹਨੇ ਦੇਣੀ ਹੈ? ਡਾਕਟਰ ਨੇ ਦੇਣੀ ਹੈ। ਉਧਰ ਆਪਣੀ ਫਾਰਮੇਸੀ ਨਵਾਨ ਡਾਕਟਰ ਨੂੰ ਦੇਣੀ ਆ ਵੀ ਆਹ ਦਵਾਈ ਮੈਂ ਲਿਖਦਾ ਆ, ਇਹ ਮੰਗਵਾ ਕੇ ਰੱਖੋ। ਇਹ ਸਿਰਫ ਲੁੱਟ ਦਾ ਕਾਰਨ ਆ ਵੀ ਦਵਾਈ ਉਹ ਲਿਖਣੀ ਜਿਹੜੀ ਇੱਥੋਂ ਨਹੀਂ ਮਿਲਣੀ, ਬਾਜ਼ਾਰੋਂ ਲੈਣੀ ਆ।
ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ? ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੰਗ ਕਰਦੇ ਹਾਂ, ਬੇੜਾ ਗਰਕ ਹੋਇਆ ਪਿਆ। ਆਹ ਕਿੱਡਾ ਕੰਮ ਹੈ ਜਿਹੜੇ ਲੋਕਾਂ ਦੀਆਂ ਪਰਚੀਆਂ ਕੰਪਿਊਟਰ 'ਚ ਹੀ ਬਣ ਸਕਦੀਆਂ, ਮੈਨੂਅਲ ਨਹੀਂ ਬਣ ਸਕਦੀਆਂ। ਮੈਨੂੰ ਕੋਈ ਸਮਝਾਉਣ ਵਾਲਾ ਤਾਂ ਹੋਵੇ ਵੀ ਮੈਨੂਅਲ ਪਰਚੀ ਬਣਾ ਲਓ, ਰੁਪਈਏ 10-10 ਲੈ ਲਓ, ਮੁੜ ਕੇ ਕੰਪਿਊਟਰ 'ਚ ਫੀਡ ਕਰ ਲਿਓ ਬਾਅਦ 'ਚ। ਆਹ ਵੇਖੋ ਲੋਕਾਂ ਦਾ ਰਸ਼, ਆਹ ਮਾੜਾ ਜਿਹਾ ਲੋਕਾਂ ਦਾ।
ਮੇਰਾ ਨਾਮ ਜੀ ਲਖਵਿੰਦਰ ਕੌਰ ਹੈ। ਮੈਂ ਪਿੰਡ ਘੁਬਾਲਾ ਦੀ ਰਹਿਣ ਵਾਲੀ ਹਾਂ। ਮੈਂ ਆਪਣੇ ਹਸਬੈਂਡ ਦੇ ਨਾਲ ਆਈ, ਉਹ ਹੈਂਡੀਕੈਪਟ ਨੇ। ਮੈਨੂੰ ਕੱਲ੍ਹ ਦੀ ਪਰਚੀ ਤੋਂ ਬਹੁਤ ਦਿੱਕਤ ਆ ਰਹੀ ਹੈ। ਉਹਨਾਂ ਨੇ ਮੈਨੂੰ ਕੱਲ੍ਹ ਵੀ ਖਰਾਬ ਕੀਤਾ ਤੇ ਮੈਂ ਚਲੀ ਗਈ। ਅੱਜ ਮੈਂ ਦੁਬਾਰਾ ਫੇਰ ਆਈ ਹਾਂ ਤੇ ਮੈਂ 2 ਘੰਟੇ ਤੋਂ ਖਲੋ ਕੇ ਫੇਰ ਪਰਚੀ ਕਟਾਈ। ਉਹਨਾਂ ਨੇ ਮੇਰੇ ਨਾਲ ਬਹੁਤ ਰੁੱਖਾ ਵਿਵਹਾਰ ਕੀਤਾ।
ਕੀ ਤੁਹਾਨੂੰ ਰਫ ਬੋਲਿਆ? ਕੌਣ ਬੋਲਿਆ?
ਹਾਂਜੀ, ਉਹਨਾਂ ਦੇ ਜਿਹੜੇ ਉਹ ਪਰਚੀ ਕੱਟਦੇ ਆ ਨਾ, ਇੱਕ ਮੈਡਮ ਥੋੜ੍ਹੇ ਠੀਕ ਸੀਗੇ। ਉਹ ਦੂਜੇ ਜਿਹੜੇ ਮੈਡਮ ਆ ਨਾ, ਪਹਿਲਾਂ ਰੁੱਸ ਕੇ ਬੈਠ ਗਏ, ਕਹਿੰਦੇ ਅਸੀਂ ਤੁਹਾਡੀ ਪਰਚੀ ਨਹੀਂ ਕੱਟਣੀ ਹੈਗੀ। ਫਿਰ ਉਹਨਾਂ ਨੂੰ ਮੈਂ ਆਪਦੀ ਪ੍ਰੋਬਲਮ ਦੱਸੀ। ਮੈਂ ਕਿਹਾ ਵੇਖੋ ਤੁਸੀਂ ਘਰੇ, ਤੁਹਾਨੂੰ ਕੀ ਪਤਾ ਵੀ ਅਸੀਂ ਕਿੰਨੀਆਂ ਪ੍ਰੋਬਲਮਾਂ ਦੇ ਵਿੱਚ ਹੋ ਕੇ ਘਰੋਂ ਘਰ ਦੇ ਕੰਮ ਕਰਕੇ ਫਿਰ ਆਉਣ ਪਹੁੰਚਦੇ ਤੇ।
ਤੇ ਕਿੰਨੀ ਦੇਰ ਹੋ ਗਈ ਸੀ ਤੁਹਾਨੂੰ ਲਾਈਨ 'ਚ ਖੜੇ ਨੂੰ?
ਮੈਨੂੰ 2 ਘੰਟੇ ਹੋ ਗਏ ਸੀ ਲਾਈਨ ਦੇ ਵਿੱਚ ਖੜੀ ਨੂੰ।
2-2 ਘੰਟੇ ਆਮ ਹੀ ਹੋ ਗਏ ਹੈਗੇ।
ਹਾਂਜੀ।
ਤੇ ਕੀ ਮੰਗ ਕਰਨਾ ਚਾਹੋਗੇ?
ਮੈਂ ਮੰਗ ਕਰਨਾ ਚਾਹੁੰਦੀ ਹਾਂ ਕਿ ਅਸੀਂ ਜੇ ਸਰਕਾਰੀ ਹਸਪਤਾਲ ਦੇ ਵਿੱਚ ਆਉਣੇ ਆ ਕਿ ਸਾਨੂੰ ਵੇਟ ਨਾ ਕਰਨੀ ਪਵੇ ਵੀ। ਮੇਰੇ ਹਸਬੈਂਡ ਬਹੁਤ ਪਰੇਸ਼ਾਨ ਨੇ। ਉਹ ਤਾਂ ਕਾਫੀ ਟਾਈਮ ਪਹਿਲਾਂ ਉਹ ਖੜੇ ਰਹੇ ਲਾਈਨ ਦੇ ਵਿੱਚ। ਫਿਰ ਉਹਨਾਂ ਨੇ ਮੈਨੂੰ ਆਖਿਆ ਕਿ ਮੇਰੇ ਕੋਲ ਖੜਿਆ ਨਹੀਂ ਜਾਂਦਾ, ਤੂੰ ਖੜ ਜਾ ਲਾਈਨ ਦੇ ਵਿੱਚ। ਤੇ ਪਰ ਮੈਡਮ ਨੇ ਮੇਰੇ ਨਾਲ ਬਹੁਤ ਗਲਤ ਵਿਵਹਾਰ ਕੀਤਾ। ਔਰ ਮੇਰੀ ਮੰਗ ਇਹੀ ਆ ਕਿ ਜੇ ਕੋਈ ਵੀ ਇੱਥੇ ਆਉਂਦਾ ਵਾ ਪੇਸ਼ੈਂਟ, ਉਹਨੂੰ ਪਰੇਸ਼ਾਨਗੀ ਨਾ ਹੋਵੇ ਵੀ।
ਮੈਡਮ, ਪੇਸ਼ੈਂਟ ਵੱਲੋਂ ਬੜਾ ਹਸਪੀਟਲ ਦੇ ਵਿੱਚ ਸ਼ਿਕਾਇਤ ਕੀਤੀ ਗਈ ਹੈ ਵੀ ਜ਼ਿਆਦਾਤਰ ਵੀ ਸਾਨੂੰ ਨਾ ਤਾਂ ਦਵਾਈ ਮਿਲਦੀ ਹੈ ਤੇ ਦੋ ਦੋ ਦਿਨ ਜਿਹੜੀ ਆ ਓਪੀਡੀ ਦੀ ਪਰਚੀ ਵੀ ਸਾਨੂੰ ਅਸੀਂ ਖੱਜਲ ਖੁਆਰ ਹੋ ਕੇ ਜਾਣਾ ਪਿਆ, ਮੈਡਮਾਂ ਜਿਹੜਾ ਮਿਸਬਿਹੇਵ ਸਾਡੇ ਨਾਲ ਕਰਦੀਆਂ, ਕੀ ਕਹਿਣਾ ਚਾਹੋਗੇ?
ਨਹੀਂ, ਮਿਸਬਿਹੇਵ ਵਾਲਾ ਤਾਂ ਚਲੋ ਮੇਰੀ ਨੋਟਿਸ 'ਚ ਨਹੀਂ ਲੈ ਕੇ ਕੋਈ ਆਇਆ। ਬਾਕੀ ਜਿੱਥੋਂ ਤੱਕ ਤੁਸੀਂ ਕਹਿ ਰਹੇ ਹੋ ਕਿ ਓਪੀਡੀ ਦੇ ਵਿੱਚ ਵੇਟਿੰਗ ਟਾਈਮ ਬਹੁਤ ਜ਼ਿਆਦਾ ਹੈ, ਉਹਦੇ ਲਈ ਇਹ ਹੈ ਕਿ ਸਾਡੇ ਕੋਲ ਨੰਬਰ ਆਫ ਪੇਸ਼ੈਂਟਸ ਬਹੁਤ ਜ਼ਿਆਦਾ ਹੈ, ਬਟ ਸਾਡੇ ਕੋਲ ਜਿਹੜਾ ਡਾਟਾ ਐਂਟਰੀ ਆਪਰੇਟਰ ਹੈ ਰਜਿਸਟ੍ਰੇਸ਼ਨ ਕਾਊਂਟਰ ਤੇ, ਉਹ ਇੱਕ ਹੀ ਲੜਕੀ ਪੋਸਟਡ ਹੈ ਤੇ ਇੱਕ ਹੀ ਬੱਚੇ ਨੂੰ ਸਾਰੀਆਂ ਪਰਚੀਆਂ ਬਣਾਉਣੀਆਂ, ਆਨਲਾਈਨ ਕਰਨਾ, ਅਲਟਰਾਸਾਊਂਡ ਦੀ ਪਰਚੀਆਂ ਕੱਢਣੀਆਂ, ਐਕਸਰੇ ਕੱਢਣਾ, ਉਹ ਬਹੁਤ ਮੁਸ਼ਕਿਲ ਹੁੰਦਾ ਹੈ। ਅਸੀਂ ਲਿਖ ਕੇ ਦਿੱਤਾ ਹੋਇਆ ਵੈਸੇ ਗਵਰਨਮੈਂਟ ਨੂੰ ਕਿ ਕੋਈ ਉੱਥੇ ਨਾਲ ਇੱਕ ਪੋਸਟ ਹੋਰ ਕ੍ਰੀਏਟ ਕੀਤੀ ਜਾਏ।
ਤੇ ਮੈਡੀਸਨ ਜਿਹੜੀ ਹੈ ਉਹਨਾਂ ਦੀ ਘਾਟ ਆ ਰਹੀ ਹੈ, ਉਹਦੇ ਬਾਰੇ ਕੀ ਕਹੋਗੇ?
ਨਹੀਂ, ਮੈਡੀਸਨ ਸਾਡੇ ਕੋਲ ਹੈਗੀ ਹੈ ਜੀ ਪੂਰੀ। ਇੱਕ ਦੋ ਮੈਡੀਸਨ ਨੂੰ ਛੱਡ ਕੇ ਬਾਕੀ ਸਾਰੀ ਮੈਡੀਸਨ ਸਾਡੇ ਕੋਲ ਹੈਗੀ ਹੈ ਜੀ।